ਮੁੱਖ ਮੰਤਰੀ ਸਾਹਿਬ ਦਾ ਸਭ ਤੋਂ ਲਾਜਵਾਬ ਕੰਮ ਸਰਕਾਰ ਆਪ ਦੀ ਸਰਕਾਰ ਆਪ ਦੇ ਦਵਾਰ ਪਿੰਡੋਂ ਪਿੰਡ ਅਫਸਰ ਜਾ ਚੁੱਕੇ ਨੇ ਪਿੰਡੋਂ ਪਿੰਡ ਰਾਸ਼ਨ ਘਰ ਘਰ ਰਾਸ਼ਨ ਪਹੁੰਚਾਉਣ ਦੀ ਸਕੀਮ ਅੱਗੇ ਖੱਜਲ ਖਵਾਰੀ ਹੁੰਦੀ ਸੀ ਸਹੀ ਰਾਸ਼ਨ ਨਹੀਂ ਮਿਲਦਾ ਸੀ ਪੀਜ਼ਿਆਂ ਦੀ ਡਿਲੀਵਰੀ ਤਾਂ ਆਪਾਂ ਸੁਣੀ ਸੀ ਮੁੱਖ ਮੰਤਰੀ ਸਾਹਿਬ ਨੇ ਹੋਮ ਡਿਲੀਵਰੀ ਰਾਸ਼ਨ ਦੀ ਕਰਤੀ ਲੋਕਾਂ ਲਈ ਦਿਹਾੜੀ ਮਾਰਨ ਦੀ ਲੋੜ ਨਹੀਂ ਸਾਫ਼ ਸੁਥਰਾ ਰਾਸ਼ਨ ਹਰ ਘਰ ਵਿੱਚ ਪੈਕ ਹੋ ਕੇ ਆਊਗਾ ਜੀ 90% ਲੋਕਾਂ ਦੇ ਬਿਜਲੀ ਦੇ ਬਿੱਲ ਮੁਫਤ ਹੋਏ ਨੇ ਜੀ 600 ਯੂਨਟ ਹਰ ਮਹੀਨੇ ਮੁੱਖ ਮੰਤਰੀ ਸਾਹਿਬ ਨੇ ਮੁਫਤ ਕੀਤਾ ਪੰਜਾਬ ਦੇ ਲੋਕਾਂ ਦੀ 42000 ਤੋਂ ਉੱਪਰ ਪੰਜਾਬ 'ਚ ਸਰਕਾਰੀ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਨੇ ਸਿਰਫ 2 ਸਾਲਾਂ 'ਚ ਮੁੱਖ ਮੰਤਰੀ ਸਾਹਿਬ ਦੀ ਨਵੀਂ ਸੋਚ ਨਾਲ 2 ਸਾਲਾਂ ਦੇ ਵਿੱਚ ਇੱਕ ਪਾਸੇ 75 ਸਾਲ ਇੱਕ ਪਾਸੇ 2 ਸਾਲਾਂ ਦਾ ਕਾਰਜਕਾਲ 42000 ਸਰਕਾਰੀ ਨੌਕਰੀਆਂ 117 ਸਕੂਲ ਆਫ ਫੈਮਿਨੈਂਸ ਨੇ ਜਿਹੜੇ ਗਰੀਬਾਂ ਲਈ ਜਿਹੜੇ ਬੱਚੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਨਹੀਂ ਪੜ ਸਕਦੇ ਉਹ ਲੋਕਾਂ ਨੂੰ ਸਮਰਪਿਤ ਕੀਤੇ ਨੇ ਬਹੁਤ ਸਾਰੇ ਹਸਪਤਾਲ ਜਿਹੜੇ ਨਵੇਂ ਬਣਾਏ ਜਾ ਰਹੇ ਨੇ ਮੈਡੀਕਲ ਕਾਲਜ ਨਵੇਂ ਬਣਾਏ ਜਾ ਰਹੇ ਨੇ ਪੁਰਾਣੇ ਜਿਹੜੇ ਹਸਪਤਾਲਾਂ ਦੀਆਂ ਬਿਲਡਿੰਗਾਂ ਖੰਡਰ ਹੋ ਚੁੱਕੀਆਂ ਸੀ ਉਹ ਨਵੀਆਂ ਬਣਾਈਆਂ ਜਾ ਰਹੀਆਂ ਨੇ 2 ਸਾਲਾਂ ਦੇ ਵਿੱਚ ਪੰਜਾਬ ਦੀ ਜਿਹੜੀ ਦਿਸ਼ਾ ਹੈ ਉਹ ਇੱਕ ਨਵੇਂ ਪਾਸੇ ਗਈ ਹੈ ਮੈਂ ਬਹੁਤ ਥੋੜੇ ਸ਼ਬਦਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਦੁਆਰਾ 2 ਸਾਲਾਂ ਦੇ ਵਿੱਚ ਕੀਤੇ ਗਏ ਕੰਮਾਂ ਤੇ ਚਾਨਣਾ ਪਾਉਣਾ ਚਾਹੂੰਗੀ। ਸਿੱਖਿਆ ਦੇ ਖੇਤਰ ਚ ਮੁੱਖ ਮੰਤਰੀ ਸਾਹਿਬ ਨੇ 117 ਸਕੂਲ ਆਫ ਐਮੀਨੈਂਸ ਨੇ ਜਿਹੜੇ ਗਰੀਬਾਂ ਲਈ ਜਿਹੜੇ ਬੱਚੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਨਹੀਂ ਪੜ ਸਕਦੇ ਉਹ ਲੋਕਾਂ ਨੂੰ ਸਮਰਪਿਤ ਕੀਤੇ ਨੇ। ਉਹਨਾਂ ਦੇ ਉਦਘਾਟਨ ਕੀਤੇ ਜਾ ਚੁੱਕੇ ਨੇ ਤੇ ਉੱਚ ਪੱਧਰੀ ਜਿਹੜੀ ਵਿੱਦਿਆ ਉਹਨਾਂ ਸਕੂਲਾਂ ਦੇ ਵਿੱਚ ਦਿੱਤੀ ਜਾਊਗੀ। ਸਿਹਤ ਦੇ ਖੇਤਰ ਚ ਮੁੱਖ ਮੰਤਰੀ ਸਾਹਿਬ ਨੇ 800 ਤੋਂ ਉੱਪਰ ਮੁਹੱਲਾ ਆਮ ਆਦਮੀ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਨੇ ਬਹੁਤ ਸਾਰੇ ਹਸਪਤਾਲ ਜਿਹੜੇ ਨਵੇਂ ਬਣਾਏ ਜਾ ਰਹੇ ਨੇ ਮੈਡੀਕਲ ਕਾਲਜ ਨਵੇਂ ਬਣਾਏ ਜਾ ਰਹੇ ਨੇ ਪੁਰਾਣੇ ਜਿਹੜੇ ਹਸਪਤਾਲਾਂ ਦੀਆਂ ਬਿਲਡਿੰਗਾਂ ਖੰਡਰ ਹੋ ਚੁੱਕੀਆਂ ਸੀ ਉਹ ਨਵੀਆਂ ਬਣਾਈਆਂ ਜਾ ਰਹੀਆਂ ਨੇ 90% ਲੋਕਾਂ ਦੀ ਜਿੰਨੇ ਲੋਕ ਇੱਥੇ ਤੁਸੀਂ ਬੈਠੋਗੇ ਮੈਨੂੰ ਜਰਾ ਦੱਸਿਓ ਵੀ ਕਿੰਨੇ ਲੋਕਾਂ ਦੇ ਬਿਜਲੀ ਦੇ ਬਿੱਲ ਮੁਫਤ ਆ ਰਹੇ ਨੇ ਕਿੰਨੇ ਲੋਕਾਂ ਇਹ ਮੁੱਖ ਮੰਤਰੀ ਸਾਹਿਬ ਦੀ ਅਗਾਵਧੂ ਸੋਚ ਹੈ। ਭਗਤ ਸਿੰਘ ਜੀ ਦੀ ਜਿਹੜੀ ਇੱਕ ਸਮਾਜ ਦੀ ਜਿਹੜੀ ਸੁਪਨਾ ਉਹਨਾਂ ਨੇ ਲਿਆ ਸੀ ਉਹ ਸੁਪਨੇ ਨੂੰ ਪੂਰਾ ਕਰਨ ਉਤੇ ਸਾਡੀ ਖੁਸ਼ੀ ਨਹੀਂ ਸੀ ਵੀ ਹੈ ਕਿ ਜਿਹੇ ਮੁੱਖ ਮੰਤਰੀ ਪੰਜਾਬ ਦੀ ਹਿੱਸੇ ਆਏ ਨੇ ਜਿਨ੍ਹਾਂ ਨੇ ਭਗਤ ਸਿੰਘ ਦਾ ਹਰ ਰੋਜ਼ ਉਹਨਾਂ ਦਾ ਖਾਣਾ ਪੂਰਾ ਕਰਨ ਲਈ 24 ਘੰਟੇ ਤੇ 7 ਦਿਨ ਕੰਮ ਕੀਤਾ ਹੈ। ਸਭ ਤੋਂ ਗਤੀਸ਼ੀਲ ਤਿੰਬੇਂਤੀ ਮੁੱਖ ਮੰਤਰੀ ਸਮੇ ਤੋਂ ਵੱਧ ਕੀਮਤੀ ਇਨਸਾਨ ਦਾ ਕੁਝ ਨਹੀਂ ਹੁੰਦਾ ਜਿਹੜਾ ਉਹਨਾਂ ਨੇ ਇੱਕ ਇੱਕ ਮਿੰਟ ਆਵਦਾ ਪੰਜਾਬ ਦੇ ਲੇਖੇ ਲਾਇਆ ਇਸ ਤੋਂ ਬਾਅਦ 90% ਲੋਕਾਂ ਦੇ ਬਿਜਲੀ ਦੇ ਬਿੱਲ ਮੁਫਤ ਹੋਏ ਨੇ ਜੀ 600 ਯੂਨਿਟ ਹਰ ਮਹੀਨੇ ਮੁੱਖ ਮੰਤਰੀ ਸਾਹਿਬ ਨੇ ਮੁਫਤ ਕੀਤਾ ਪੰਜਾਬ ਦੇ ਲੋਕਾਂ ਲਈ ਕਿਸੇ ਵੀ ਜਵਾਨ ਸ਼ਹੀਦੀ ਜਦੋਂ ਕੁਰਬਾਨੀ ਹੁੰਦੀ ਹੈ ਸ਼ਹੀਦੀ ਹੁੰਦੀ ਹੈ ਤਾਂ 1 ਕਰੋੜ ਰੁਪਏ ਦੀ ਜਿਹੜੀ ਰਾਸ਼ੀ ਹੈ ਉਹ ਘਰ ਜਾ ਕੇ ਦੇ ਕੇ ਆਉਂਦੇ ਨੇ ਸਨਮਾਨ ਰਾਸ਼ੀ 42000 ਤੋਂ ਉੱਪਰ ਪੰਜਾਬ 'ਚ ਸਰਕਾਰੀ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਨੇ ਸਿਰਫ 2 ਸਾਲਾਂ 'ਚ ਮੁੱਖ ਮੰਤਰੀ ਸਾਹਿਬ ਦੀ ਨਵੀਂ ਸੋਚ ਨਾਲ 2 ਸਾਲਾਂ ਦੇ ਵਿੱਚ ਇੱਕ ਪਾਸੇ 75 ਸਾਲ ਇੱਕ ਪਾਸੇ 2 ਸਾਲਾਂ ਦਾ ਕਾਰਜਕਾਲ 42000 ਸਰਕਾਰੀ ਨੌਕਰੀਆਂ ਇਹ ਕਹਿਣ ਦੀ ਗੱਲ ਨਹੀਂ ਜੀ ਬਹੁਤ ਵੱਡੀ ਗੱਲ ਆ ਇਹਦੇ ਲਈ ਦਿਨ ਰਾਤ ਮਿਹਨਤ ਕੀਤੀ ਐ ਸੀਐਮ ਸਾਹਿਬ ਨੇ ਪੀਮ ਤੇਰੀ ਸੋਚ ਤੇ ਕਰਾ ਦਿਆਗੇ ਸਾਥ ਤੇ ਭਗਵਾਨ ਮਨ ਤੇਰੀ ਸੋਚ ਤੇ ਕਰਾ ਦਿਆਗੇ ਲੋਕ ਤੇ ਪਿੱਛੇ ਜੇ ਸੜਕ ਸੁਰੱਖਿਆ ਫੋਰਸ ਜਿਹੜੀ ਅਤਿ ਆਧੁਨਿਕ ਗੱਡੀਆਂ ਪੁਲਿਸ ਨੂੰ ਦਿੱਤੀਆਂ ਗਈਆਂ ਜਿਹੜਾ ਬਹੁਤ ਵੱਡਾ ਕਾਰਜ ਹੈ ਅੱਗੇ ਜਿਹੜਾ ਚੋਰ ਹੁੰਦਾ ਸੀ ਉਹ 150 ਦੀ ਸਪੀਡ ਤੇ ਹੁੰਦਾ ਸੀ ਤੇ ਪੁਲਿਸ 90 ਦੀ ਸਪੀਡ ਤੇ ਹੁੰਦੇ ਸੀ ਵਾਇਰਲੈਸ ਤੇ ਇਦਾਂ ਚੱਲਦਾ ਰਹਿੰਦੀ ਲਾਂਗੇ ਲਾਂਗੇ ਹੁਣ ਜਿਹੜੀਆਂ ਗੱਡੀਆਂ ਨੇ ਉਹ ਚੰਗੀਆਂ ਗੱਡੀਆਂ ਜਿਹੜੀਆਂ ਪੁਲਿਸ ਫੋਰ ਨੂੰ ਦਿੱਤੀਆਂ ਗਈਆਂ ਇਹ ਪਹਿਲੀ ਵਾਰੀ ਜਿਹੜਾ ਇਹ ਇਤਿਹਾਸ ਵਿੱਚ ਪੰਜਾਬ ਦੇ ਹੋਇਆ ਸਭ ਤੋਂ ਵੱਡੀ ਗੱਲ ਮੁੱਖ ਮੰਤਰੀ ਸਾਹਿਬ ਦਾ ਸਭ ਤੋਂ ਲਾਜਵਾਬ ਕੰਮ ਸਰਕਾਰ ਆਪ ਦੀ ਸਰਕਾਰ ਆਪ ਦੇ ਦਵਾਰ ਪਿੰਡੋਂ ਪਿੰਡ ਅਫਸਰ ਜਾ ਚੁੱਕੇ ਨੇ ਪਿੰਡੋਂ ਪਿੰਡ ਅਫਸਰ ਜਾ ਕੇ ਰਾਸ਼ਨ ਕਾਰਡਾਂ ਦੀ ਬਹਾਲੀ ਹਰ ਇੱਕ ਸੇਵਾ ਜਿਹੜੇ ਕਦੇ ਸਰਕਾਰੀ ਦਫ਼ਤਰਾਂ ਦੀ ਖੱਜਲ ਖਵਾਰੀ ਮਕਾਉਣ ਲਈ ਪਿੰਡੋਂ ਪਿੰਡ ਅਫਸਰਾਂ ਨੇ ਜਾ ਕੇ ਲੋਕਾਂ ਦੇ ਕਾਰਜ ਕੀਤੇ ਨੇ ਤੇ ਲੋਕ ਇਸ ਚੀਜ਼ ਉਤੋਂ ਪੰਜਾਬ ਦੇ ਬੜੇ ਖੁਸ਼ ਨੇ ਇਹ ਬਹੁਤ ਵੱਡਾ ਇਤਿਹਾਸਕ ਫੈਸਲਾ ਇਹ ਗੱਲਾਂ ਮੈਨੂੰ ਇਥੋਂ ਕਹਿਣੀਆਂ ਸੌਖੀਆਂ ਨੇ ਪਰ ਇਹਨਾਂ ਦੇ ਜਿਹੜੇ ਪਲਾਨ ਨੇ ਇਹ ਬੜੇ ਲਾਜਵਾਬ ਦੇ ਰਾਸ਼ਨ ਘਰ ਘਰ ਰਾਸ਼ਨ ਪਹੁੰਚਾਉਣ ਦੀ ਸਕੀਮ ਅੱਗੇ ਖੱਜਲ ਖਵਾਰੀ ਹੁੰਦੀ ਸੀ ਸਹੀ ਰਾਸ਼ਨ ਨਹੀਂ ਮਿਲਦਾ ਸੀ ਪੀਜ਼ਿਆਂ ਦੀ ਡਿਲੀਵਰੀ ਤਾਂ ਆਪਾਂ ਸੁਣੀ ਸੀ ਮੁੱਖ ਮੰਤਰੀ ਸਾਹਿਬ ਨੇ ਹੋਮ ਡਿਲੀਵਰੀ ਰਾਸ਼ਨ ਦੀ ਕਰਤੀ ਲੋਕਾਂ ਲਈ ਦਿਹਾੜੀ ਮਾਰਨ ਦੀ ਲੋੜ ਨਹੀਂ ਸਾਫ਼ ਸੁਥਰਾ ਰਾਸ਼ਨ ਹਰ ਘਰ ਵਿੱਚ ਪੈਕ ਹੋ ਕੇ ਆਊਗਾ ਜੀ ਸੋ ਇਹ ਇੱਕ ਵਾਰੀ ਸ਼ਾਨਦਾਰ ਤਰੀਕੇ ਨਾਲ ਆਪਾਂ ਸਵਾਗਤ ਕਰੀਏ ਦੋ ਸਾਲਾਂ ਦਾ ਸਾਡੀ ਇਹ ਖੁਸ਼ ਨਸੀਬੀ ਹੈ ਕਿ ਅਸੀਂ ਉਹਨਾਂ ਦੀ ਟੀਮ 'ਚ ਕੰਮ ਕਰਦੇ ਆਂ ਤੇ ਜਿਸ ਤਰੀਕੇ ਤਹਿਸੀਲਾਂ ਦੇ ਵਿੱਚ ਕੰਮ ਕਰਨ ਦਾ ਸਿਸਟਮ ਬਦਲਿਆ ਭ੍ਰਿਸ਼ਟਾਚਾਰ ਨੂੰ ਨੱਥ ਪਈ ਹੈ ਇਹਦੇ ਲਈ ਇੱਕ ਇਮਾਨਦਾਰ ਤੇ ਸਾਫ਼ ਨੀਤ ਹੋਣੀ ਬਹੁਤ ਲਾਜ਼ਮੀ ਹੈ ਤੇ ਸਾਡੀ ਖੁਸ਼ਕਿਸਮਤੀ ਹੈ ਕਿ ਪੰਜਾਬ ਦੇ ਹਿੱਸੇ ਇਹੋ ਜੇ ਇਮਾਨਦਾਰ ਮਿਹਨਤੀ ਕ੍ਰਾਂਤੀਕਾਰੀ ਰੈਵਿਊਲੂਸ਼ਨਰੀ ਲੀਡਰ ਆਏ ਨੇ ਮੁੱਖ ਮੰਤਰੀ ਆਏ ਨੇ ਤੇ ਭਗਤ ਸਿੰਘ ਜੀ ਦਾ ਜਿਹੜਾ ਸੁਪਨਾ ਸੀ ਉਹਨਾਂ ਦਾ ਚੰਗਾ ਸਮਾਜ ਸਿਰਨ ਦਾ ਸਿਰਜਣ ਦਾ ਬਰਾਬਰੀ ਦਾ ਸਮਾਜ ਸਿਰਜਣ ਦਾ ਇਹਨੂੰ ਪੂਰਾ ਕਰਨ ਉੱਤੇ ਉਹ ਦਿਨ ਰਾਤ ਮਿਹਨਤ ਕਰ ਰਹੇ ਨੇ ਟੂਰਿਜ਼ਮ ਵਿਭਾਗ ਨੂੰ ਪੈਰਾ ਤੇ ਖੜਾ ਕਰਨ ਦਾ ਦੁਬਾਰਾ ਗਤੀਸ਼ੀਲ ਕਰਨ ਦਾ ਪੰਜਾਬ ਚ ਮੁੱਖ ਮੰਤਰੀ ਸਾਹਿਬ ਨੇ ਜਿਹੜੇ ਮੇਲੇ ਨੇ ਟੂਰਿਜ਼ਮ ਨੂੰ ਪੰਜਾਬ ਨੂੰ ਦੁਬਾਰਾ ਰੰਗਲਾ ਬਜਾਉਣ ਲਈ ਮੋੜ ਸੁਰਜੀਤ ਕੀਤੇ ਨੇ ਬਹੁਤ ਸਾਰੇ ਕਾਰਜ ਨੇ ਜਿਹੜੇ ਟੂਰਿਜ਼ਮ ਵਿਭਾਗ ਦੇ ਵਿੱਚ ਵੀ ਕੀਤੇ ਜਾ ਰਹੇ ਨੇ ਤੇ ਮੈਂ ਪੂਰੀ ਟੂਰਿਜ਼ਮ ਵਿਭਾਗ ਦੀ ਟੀਮ ਨੂੰ ਅੱਜ ਇਸ ਕੰਮ ਲਈ ਮੁਬਾਰਕਾਂ ਦਿੰਦੀ ਆ ਸਾਡੇ ਨਾਲ ਜੈ ਕ੍ਰਿਸ਼ਨ ਰੋੜੀ ਸਪੀਕਰ ਸਾਹਿਬ ਵੀ ਸਟੇਜ ਤੇ ਨੇ ਤੇ ਬਾਕੀ ਸਮੁੱਚੀ ਜਿਹੜੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਹੈ ਮੈਂ ਇੱਕ ਛੋਟਾ ਜਿਹਾ ਕਿੱਸਾ ਭਗਤ ਸਿੰਘ ਦਾ 2 ਮਿੰਟ ਦੇ ਵਿੱਚ ਸੁਣਾਉਣਾ ਚਾਹੂੰਗੀ ਤੁਹਾਨੂੰ ਅਸੀਂ ਜਿਹੜੀਆਂ ਗੱਲਾਂ ਨੇ ਉਹ ਅੱਜ ਮੁੱਖ ਮੰਤਰੀ ਸਾਹਿਬ ਦੀਆਂ ਸੁਣਨੀਆਂ ਨੇ ਜੀ ਜਦੋਂ ਅ ਅਸੈਂਬਲੀ ਦੇ ਵਿੱਚ ਬੰਬ ਸੁੱਟਣ ਦਾ ਪਲਾਨ ਬਣਿਆ ਸੀ ਤੇ ਚੰਦਰ ਸ਼ੇਖਰ ਆਜ਼ਾਦ ਜੀ ਤਾਂ ਉਹਦੇ ਉਹਨਾਂ ਵਿੱਚ ਜਿਹੜੇ ਕ੍ਰਾਂਤੀਕਾਰੀਆਂ ਨੇ ਜਾਣਾ ਸੀ ਬੰਬ ਸੁੱਟਣ ਫੋਕਾ ਬੰਬ ਸੁੱਟਣ ਕਿਉਂਕਿ ਗੋਰਿਆਂ ਦੀ ਸਰਕਾਰ ਬੋਲੀ ਸੀ ਤੇ ਇਹ ਪਲਾਨ ਕੀਤਾ ਗਿਆ ਕਿ ਅਸੈਂਬਲੀ ਦੇ ਵਿੱਚ ਜਾ ਕੇ ਬੰਬ ਸੁੱਟਣਾ ਹੈ ਤੇ ਭਗਤ ਸਿੰਘ ਦਾ ਉਹਨਾਂ 'ਚੋਂ ਨਾਮ ਸੀਗਾ ਤਾਂ ਚੰਦਰ ਸ਼ੇਖਰ ਆਜ਼ਾਦ ਜੀ ਨੇ ਕਿਹਾ ਕੀ ਭਗਤ ਸਿੰਘ ਤੁਸੀਂ ਨਹੀਂ ਜਾਣਾ ਤੁਹਾਡੀ ਲੋੜ ਹੈ ਹਲੇ ਤੁਹਾਡੀ ਬਾਹਰ ਜਿਹੜੀ ਮੂਵਮੈਂਟ ਚੱਲ ਰਹੀ ਹੈ ਆਜ਼ਾਦੀ ਦੀ ਇਹਦੇ ਵਿੱਚ ਬਹੁਤ ਜ਼ਰੂਰਤ ਹੈ ਤਾਂ ਭਗਤ ਸਿੰਘ ਨੇ ਅੱਗੇ ਜਵਾਬ ਕੀ ਦਿੱਤਾ ਹੈ ਕਿ ਮੈਂ ਵੀ ਉਹ ਬੰਬ ਜਿਹੜਾ ਫੋਕਾ ਬੰਬ ਉਹ ਗੋਰਿਆਂ ਦੇ ਕੰਨ ਖੋਲਣੇ ਨੇ ਉਹਨਾਂ 'ਚ ਮੈਂ ਵੀ ਅੰਦਰ ਜਾਊਂਗਾ ਕਿਉਂਕਿ ਜਿਹੜੀ মিডিਆ ਅੱਗੇ ਕੋਰਟ ਦੇ ਵਿੱਚ ਗੱਲ ਰੱਖਣੀ ਹੈ ਉਹਦੇ ਲਈ ਪੜ੍ਹਿਆ ਲਿਖਿਆ ਹੋਣਾ ਬਹੁਤ ਜ਼ਰੂਰੀ ਹੈ ਤੇ ਮੇਰਾ ਅੰਦਰ ਜਾਣਾ ਬਹੁਤ ਜ਼ਰੂਰੀ ਹੈ ਪਤਾ ਸੀ ਗ੍ਰਿਫਤਾਰੀ ਹੋਣੀ ਐ ਪਤਾ ਸੀ ਗੋਰਿਆਂ ਨੇ ਜੇ ਉਥੇ ਗ੍ਰਿਫਤਾਰੀ ਹੋ ਗਈ ਤੇ ਉਸ ਤੋਂ ਬਾਅਦ ਉਹਦਾ ਅੰਜਾਮ ਕੀ ਐ ਉਸ ਤੋਂ ਬਾਅਦ ਗੋਰਿਆਂ ਨੇ ਹਸ਼ਰ ਕੀ ਕਰਦਾ ਪਰ ਉਹ ਦਲੇਰ ਯੋਧਾ ਸੂਰਬੀਰ ਭਗਤ ਸਿੰਘ ਉਹਨਾਂ ਦੀ ਥਾਂ ਤੇ ਕੋਈ ਹੋਰ ਹੁੰਦਾ ਸ਼ਾਇਦ ਕਹਿ ਦਿੰਦਾ ਮੈਂ ਬਾਚੀ ਜਾ ਮੈਂ ਅੰਦਰ ਜਾਣ ਵਾਲਿਆਂ ਚ ਸ਼ਾਇਦ ਕੋਈ ਆਮ ਬੰਦਾ ਹੁੰਦਾ ਤਾਂ ਉਹਨੇ ਕਹਿਣਾ ਸੀ ਵੀ ਮੇਰਾ ਤਾਂ ਕੁਛ ਨਾ ਕੁਛ ਦੁੱਖ ਦਾ ਕਿਸੇ ਹੋਰ ਨੂੰ ਭੇਜ ਦਿਓ ਉਹਨੂੰ ਮਨਾ ਕਰਨ ਦੇ ਬਾਵਜੂਦ ਵੀ ਉਹਨਾਂ ਨੂੰ ਅੰਦਰ ਆਪ ਗਏ ਗ੍ਰਿਫਤਾਰੀਆਂ ਦੇਣ ਗਏ ਫੋਕਾ ਬੰਬ ਆਪ ਸੁਟਿਆ ਮੀਡੀਆ ਅੱਗੇ ਗੱਲ ਆਪ ਰੱਖੀ ਤੇ ਆਖਿਰਕਾਰ ਜਿਹੜਾ ਫਾਂਸੀ ਦਾ ਰੱਸਾ ਚੁੰਮ ਕੇ ਗਲ ਨਾਲ ਲਾਇਆ ਜਦੋਂ ਜੇਲ੍ਹ ਹੋਈ ਇਹ ਭਗਤ ਸਿੰਘ ਦਾ ਇੱਕ ਜਜ਼ਬਾ ਸੀ ਭਗਤ ਸਿੰਘ ਦਾ ਜਨੂਨ ਸੀ ਭਗਤ ਸਿੰਘ ਵਾਂਗੂ ਜਿਹੜਾ ਜਨੂਨ ਹੈ ਅੱਜ ਰੱਖਣ ਦੀ ਲੋੜ ਹੈ ਉਹਨਾਂ ਨੇ ਦੇਸ਼ ਲਈ ਕੁਝ ਕੀਤਾ ਹੈ ਦੇਸ਼ ਨੂੰ ਆਜ਼ਾਦੀ ਦਿਵਾਉਣਾ ਚਾਹੁੰਦੇ ਸੀ ਤੇ ਅੱਜ ਮੁੱਖ ਮੰਤਰੀ ਸਾਹਿਬ ਉਹ ਭਗਤ ਸਿੰਘ ਦੇ ਸੁਪਨਿਆਂ ਦਾ ਸਮਾਜ ਆ ਜਿਹੜਾ ਸਿਰਜਣ ਤੇ ਲੱਗੇ ਹੋਏ ਨੇ ਉਹ ਚੰਗਾ ਸਮਾਜ ਜੀ ਸਮਾਜ ਚ ਬਰਾਬਰੀਤਾ ਹੋਵੇ ਸਮਾਜ ਤਰੱਕੀ ਵੱਲ ਹੋਵੇ ਸਿਹਤਮੰਦ ਤੇ ਪੜ੍ਹਿਆ ਲਿਖਿਆ ਸਮਾਜ ਹੋਵੇ ਤੇ ਮੇਰੀ ਬੇਨਤੀ ਹੈ ਪੰਜਾਬੀਆਂ ਅੱਗੇ ਕਿ 92 ਸੀਟਾਂ ਦੇ ਕੇ ਤੁਸੀਂ ਮੁੱਖ ਮੰਤਰੀ ਸਾਹਿਬ ਦਾ ਮਾਣ ਵਧਾਇਆ ਮੋਢੇ ਨਾਲ ਮੋਢਾ ਲਾ ਕੇ ਰੱਖਣਾ ਜੇ ਐਡੀ ਤਕੜੀ ਸਰਕਾਰ ਬਣਾਈ ਹੈ 92 ਸੀਟਾਂ ਦੇ ਕੇ ਤੁਸੀਂ ਸਿਰਫ ਵੋਟਰ ਨਹੀਂ ਹੈਗੇ ਉਹਨਾਂ ਦੇ ਫੈਨ ਹੋ ਨਾਇਕ ਮੁੱਖ ਮੰਤਰੀ ਸਾਹਿਬ ਨੂੰ ਪੰਜਾਬ 'ਚ ਇੱਕ ਹੀਰੋ ਦੀ ਤਰ੍ਹਾਂ ਲਿਆ ਜਾਂਦਾ ਤੇ ਜਿਸ ਤਰੀਕੇ ਕੰਮ ਕਰ ਰਹੇ ਨੇ 2 ਸਾਲਾਂ ਦੇ ਵਿੱਚ ਇਹ ਕੰਮ ਜੀ ਕੋਈ ਰਾਜਨੀਤਿਕ ਗੱਲਾਂ ਨਹੀਂ ਕੀਤੀਆਂ 2 ਸਾਲਾਂ ਦੇ ਵਿੱਚ ਇੰਨੇ ਕੰਮ ਕਰ ਦੇਣੇ ਕੋਈ ਸੌਖੀ ਗੱਲ ਨਹੀਂ ਹੋਈ ਇਹ ਤਾਂ ਵਿਗੜਿਆ ਹੋਇਆ ਸਿਸਟਮ ਜਿਹੜਾ ਪੁਰਾਣਾ ਸੁਧਾਰ ਰਹੇ ਆ ਤੇ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਤੁਸੀਂ ਮੋਢੇ ਨਾਲ ਮੋਢਾ ਲਾ ਕੇ ਖੜਨਾ ਹੋਰ ਜਿਹੜੀ ਮਜ਼ਬੂਤੀ ਹੈ ਉਹ ਸਰਕਾਰ ਨੂੰ ਦੇਣੀ ਹੈ ਅੱਗੇ ਐਮਪੀ ਦੀਆਂ ਚੋਣਾਂ ਆ ਰਹੀਆਂ ਨੇ ਤੇ ਜਿਹੜੇ 13 ਦੇ 13 ਐਮਪੀ ਨੇ ਉਹ ਆਪਣੀ ਸਰਕਾਰ ਦੇ ਜਿਤਲੇ ਚਾਹੁੰਦੇ ਨੇ ਤਾਂ ਕਿ ਹੋਰ ਤਕੜੀ ਹੋ ਕੇ ਜਿਹੜੀ ਸਰਕਾਰ ਹੈ ਉਹ ਕੰਮ ਕਰੇ ਸੋ ਬਹੁਤ ਬਹੁਤ ਮਿਹਰਬਾਨੀ ਹੈ ਜੀ ਬਹੁਤ ਧੰਨਵਾਦ ਹੈ ਜੀ ਬਹੁਤ ਸਾਰਿਆਂ ਦਾ ਸ਼ੁਕਰੀਆ ਤੁਸੀਂ ਇੱਥੇ ਸਾਰਿਆਂ ਨੇ ਆ ਕੇ ਮਾਣ ਵਧਾਇਆ ਇਨਕਲਾਬ ਜ਼ਿੰਦਾਬਾਦ